Khách sạn Ca Lông hả chị?
ਉਹ ਵੀ ਵਿੱਚ ਲੈ ਲਾ।
ਆ ਗੋਆ ਬੀਚ ਕੇ ਨਜ਼ਾਰੇ ਲਏ ਅਸੀਂ ਇੱਥੇ। ਹੁਣ ਅਸੀਂ ਆ ਯਾਨੀ ਕਿ ਜਿਵੇਂ ਨਿੱਕਰ ਦੇ ਵਿੱਚ ਨਹਾਤੇ ਸੀ ਅਸੀਂ, ਜਿਹੜੀਆਂ ਨਿੱਕਰਾਂ ਦੇ ਵਿੱਚ ਨਹਾਤੇ ਸੀਗੇ,
Ủa, cái đây là mới chắn vào không nhỉ?
Vâng.
Đi hai tháng trước là chắn
ਉਵੇਂ ਅਸੀਂ ਹੁਣ ਸ਼ਹਿਰ ਦੇ ਵਿੱਚ ਵੀ ਉਸੇ ਤਰ੍ਹਾਂ ਹੀ। ਉਹ ਕਹਿੰਦੇ ਵੀ ਜਾੜੋ, ਕੋਈ ਦਿੱਕਤ ਨਹੀਂ ਹੋਟਲ ਤੇ ਆਪਦੇ।
À, chắn là vừa rồi là giữa tháng ờ, giữa tháng tám.
ਇਸ ਕਰਕੇ ਅਸੀਂ ਉਵੇਂ ਹੀ ਇਹਦੇ ਵਿੱਚ ਬਹਿ ਗਏ ਆ ਰਿਕਸ਼ੇ ਦੇ ਵਿੱਚ।
thế à?
ਇਹ ਸਾਨੂੰ ਹੁਣ ਸਾਡੇ ਹੋਟਲ ਲੈ ਕੇ ਜਾਊਗਾ।
Chắn đây là cái gì đấy?
Bơm cát.
ਸ਼ਹਿਰ ਦੇ ਵਿੱਚ ਹੀ ਲਗਾਤਾਰ ਅਸੀਂ ਘੁੰਮਦੇ ਜਾਵਾਂਗੇ।
Bơm cát xử lý.
ਆਹ ਦੇਖੋ ਤੁਸੀਂ, ਆਹ
Con lớp á?
ਮੂੰਹ ਤਾਂ ਲਿਆ ਵਿੱਚ।
ਸ਼ਹਿਰ ਦਾ ਮਾਹੌਲ ਆ ਹੈ।
ਚੱਲ।
ਇਹ ਸਾਡੇ ਪ੍ਰਧਾਨ ਜੀ ਆ, ਆਹ ਰਕੇਸ਼ ਜੀ ਆ।
Cái này lấp đi ạ.
ਰਕੇਸ਼ ਜੀ ਨਹੀਂ ਆ ਰਹੇਗੇ, ਇਹ ਲਿਆਉਣਾ ਵੀ ਨਹੀਂ ਚਾਹੁੰਦੇ, ਬੰਦਾ ਬੇਕਾਰ ਹੀ ਹੈ ਇਹ। ਆਪ ਰਾਤ ਨੂੰ ਰੋਟੀਆਂ ਖਾਇਆ, ਸਾਨੂੰ ਸੁੱਕੇ ਬਣਾਤਾ ਨੇ। ਆ ਤੜਕੇ ਬ੍ਰੈਡ ਤੇ ਚੌਮੀ ਜੇ ਖਾਧੇ ਸੀ, ਕੋਕਰੇ ਕੁਕਰੇ ਜੇ।
ਪਹਿਲੇ ਨੂਡਲ ਨੇ ਕੀ ਕਿਹਾ, ਦੂਜੇ ਨੂਡਲ ਨੇ ਇਸ਼ਾਰਾ ਕੀਤਾ।